ਮਹਾਰਾਜ ਕਹਿੰਦੇ ਮਨ ਇੱਛੇ ਸੁਖ ਮਾਣਦਾ ਕਿਛ ਨਾਹਿ ਵਸੂਰੇ, ਉਹਨੂੰ ਸੁੱਖ ਪੱਖੋਂ ਕੋਈ ਚਿੰਤਾ ਨਹੀਂ, ਕਿਉਂਕਿ ਜਿਸ ਬੰਦੇ ਦੀ ਰੋਟੀ ਨਹੀਂ ਚੱਲਦੀ ਉਹਨੂੰ ਤੇ ਵਿਚਾਰੇ ਨੂੰ ਚਿੰਤਾ ਹੈ ਮੇਰੀ ਕੱਲ੍ਹ ਨੂੰ ਰੋਟੀ। ਉਹ ਕਹਿੰਦਾ ਕੋਈ ਗੱਲ ਨਹੀਂ, ਜੋ ਮਰਜ਼ੀ ਹੋ ਜਾਏ, ਕਈ ਪੀੜ੍ਹੀਆਂ ਬੈਠ ਕੇ ਖਾਈ ਜਾਵਾਂਗੇ, ਸਾਨੂੰ ਕਮੀ ਕੋਈ ਨਹੀਂ। ਮਹਾਰਾਜ ਕਹਿੰਦੇ ਉਹਨੂੰ ਕੋਈ ਝੋਰਾ ਨਹੀਂ, ਹਰ ਚੀਜ਼ ਉਹਦੇ ਘਰ 'ਚ ਹੈ ਦੁਨਿਆਵੀ। ਫਿਰ ਬੇਨਤੀ, ਮਨ ਇੱਛੇ ਸੁਖ ਮਾਣਦਾ ਕਿਛ ਨਾਹਿ ਵਸੂਰੇ, ਪਰ ਅੱਗੇ ਸਤਿਗੁਰੂ ਕਹਿੰਦੇ ਉਹਨੂੰ ਨਾਮ ਚੇਤੇ ਨਹੀਂ, ਉਹਨੂੰ ਸਿਮਰਨ ਚੇਤੇ ਨਹੀਂ, ਉਹਨੂੰ ਇਬਾਦਤ ਰੱਬ ਦੀ ਚੇਤੇ ਨਹੀਂ। ਕਿਛ ਨਾਹਿ ਵਸੂਰੇ ਸੋ ਪ੍ਰਭ ਚਿਤ ਨਾ ਆਵਈ, ਹਰ ਕੇ ਨਾਮ ਬਿਨਾ ਦੁਖ ਪਾਵੈ। ਸੋ ਪ੍ਰਭ, ਉਹ ਦੇਣ ਵਾਲਾ ਪ੍ਰਮਾਤਮਾ ਨੂੰ ਚੇਤੇ ਨਹੀਂ। ਮਹਾਰਾਜ ਕਹਿੰਦੇ ਨੇ ਬਿਸ਼ਟਾ ਕੇ ਕੀਰੇ, ਬਿਸ਼ਟਾ ਦਾ ਅਰਥ ਆਪਸ ਵਿੱਚ ਗੰਦਗੀ। ਕਹਿਣ ਲੱਗੇ ਇੰਨੇ ਸੁੱਖ ਲੈ ਕੇ, ਇੰਨੇ ਐਸ਼ੋ ਆਰਾਮ ਲੈ ਕੇ ਜਿਸ ਅੰਦਰ ਵਾਹਿਗੁਰੂ ਜੀ ਦਾ ਸਿਮਰਨ ਨਹੀਂ, ਸੱਚ ਇਹ ਵੀ ਉਹ ਬੰਦਾ ਇੱਕ ਬਿਸ਼ਟਾ ਦੇ ਕੀੜੇ ਦੀ ਤਰ੍ਹਾਂ ਹੈ। ਇਹ ਮੈਂ ਕੋਈ ਸ਼ਬਦ ਨਹੀਂ ਕਹਿ ਰਿਹਾ, ਸਤਿਗੁਰੂ ਗੁਰੂ ਅਰਜਨ ਦੇਵ। ਮੈਨੂੰ ਯਾਦ ਹੈ ਇੱਕ ਵਾਰੀ ਬਹੁਤ ਸਮਾਂ ਪਹਿਲਾਂ ਜਦੋਂ ਅਸੀਂ ਕਥਾ ਕਰਦੇ ਇੱਥੇ ਆਏ, ਬਾਬਾ ਫਰੀਦ ਸਾਹਿਬ ਜੀ ਦੇ ਅੰਮ੍ਰਿਤ ਬਚਨਾਂ ਦੀ, ਸ਼ਲੋਕਾਂ ਦੀ ਇੱਥੇ ਕਥਾ ਕੀਤੀ ਸੀ। ਉਹ ਵੱਖ-ਵੱਖ ਥਾਵਾਂ ਤੇ ਜਿਵੇਂ ਗੁਰੂ ਤੇਗ ਬਹਾਦਰ, ਮੈਂ ਇੱਕ ਉੱਥੇ ਇੱਕ ਬੇਨਤੀ ਕੀਤੀ ਕਿ ਇੱਕ ਰਾਜਾ ਸੀ ਤੇ ਮਾਲਣ ਦਾ ਕੰਮ ਸੀ, ਉਹਨੇ ਰੋਜ਼ ਖਿੜੇ ਹੋਏ ਫੁੱਲ ਲਿਆਉਣੇ ਤੇ ਸ਼ਾਮ ਨੂੰ ਜਿੱਥੇ ਰਾਜੇ ਨੇ ਸੌਣਾ ਤੇ ਉਹ ਸੇਜ ਵਿਛਾਉਂਦੀ ਸੀ ਫੁੱਲਾਂ ਦੀਆਂ ਪੰਖੜੀਆਂ ਹਨਾ, ਸਾਰੇ ਫੁੱਲ ਜਿਹੜੇ ਨੂੰ ਭੋਰ ਕੇ ਟੋਕਰੀ 'ਚ ਪਾ ਲੈਣੇ, ਸੁਗੰਧੀ ਵਾਲੇ ਫੁੱਲ, ਸਾਰੀ ਸੇਜ ਫੁੱਲਾਂ ਦੇ ਨਾਲ ਉਹਨੇ ਵਿਛਾ ਦੇਣੀ। ਇੱਕ ਦਿਨ ਕੀ ਹੋਇਆ, ਉਹਦੇ ਮਨ 'ਚ ਖਿਆਲ ਆ ਗਿਆ ਵੀ ਇੰਨੇ ਸਾਲ ਹੋ ਗਏ ਆ, ਮੈਂ ਆਹ ਸੇਜ ਵਿਛਾਨੀ ਆ, ਰੋਜ਼ ਭੋਰ ਭੋਰ ਕੇ ਫੁੱਲ ਪਾਉਂਦੀ ਆ, ਤੇ ਇਹਦੇ ਤੇ ਲੇਟ ਕੇ ਤੇ ਦੇਖ ਲਾਂ ਵੀ ਇਹਦੇ ਤੇ ਲੇਟਣ ਦਾ ਸਵਾਦ ਕੀ ਹੈ। ਇਹ ਰੋਜ਼ ਰਾਜਾ ਇਸ ਸੇਜ ਤੇ ਪੈਂਦਾ ਹੈ। ਉਹ ਕੋਈ ਹੈ ਨਹੀਂ ਸੀ। ਉਹਨੇ ਵੇਖਿਆ ਵੀ ਇਕੱਲੀ ਆ, ਉਹਨੇ ਫੁੱਲ ਭੋਰੇ, ਉਸ ਸੇਜ ਦੇ ਉੱਤੇ ਲੰਮੀ ਪੈ ਗਈ ਮਾਲਣ। ਇੰਨੀ ਦੇਰ ਨੂੰ ਰੱਬ ਦੀ ਖੇਡ, ਉਹ ਰਾਜਾ ਅੰਦਰ ਆ ਗਿਆ। ਉਹਨੇ ਦੇਖਿਆ ਵੀ ਮਾਲਣ ਮੇਰੀ ਸੇਜ ਤੇ ਪਈ ਹੈ। ਉਹਦੇ ਹੱਥ ਦੇ ਵਿੱਚ ਜਿਹੜਾ ਚਾਬੁਕ ਸੀ ਕਮਰੇ 'ਚ ਪਿਆ ਹੰਟਰ, ਉਹਨੇ ਚਾਬੁਕ ਨਾਲ ਉਹਨੂੰ ਮਾਰਨਾ ਸ਼ੁਰੂ ਕਰ ਦਿੱਤਾ। ਡਰ ਤਾਂ ਗਈ। ਹੁਣ ਰਾਜਾ ਜਦੋਂ ਚਾਬੁਕ ਨਾਲ ਮਾਰਦਾ, ਉਹਨੂੰ ਸੱਟ ਲੱਗੀ, ਉਹ ਵਿਚਾਰੀ ਤਰਲਾ ਲਿਆ, ਮੈਂ ਗਲਤੀ ਕੀਤੀ, ਪਹਿਲੇ ਦਿਨ ਲੇਟੀ। ਦੋ ਕੁ ਚਾਬੁਕ ਵੱਜੇ ਤੇ ਉਹ ਬਹੁਤ ਰੋਈ, ਤੀਜਾ ਵੱਜਿਆ ਤੇ ਹੱਸਣ ਲੱਗ ਪਈ, ਖਿੜਖੜਾ ਕੇ ਹੱਸੀ। ਰਾਜੇ ਦੇ ਮਨ 'ਚ ਆ ਗਿਆ ਵੀ ਸ਼ਾਇਦ ਦਿਮਾਗੀ ਸੰਤੁਲਨ ਇਹਦਾ ਖਰਾਬ ਹੋ ਗਿਆ ਹੋਵੇ, ਇਹ ਰੋਂਦੀ ਕਿਉਂ ਹੱਸਣ ਲੱਗ ਪਈ। ਉਹਨੇ ਇੱਕੋ ਦਮ ਚਾਬੁਕ ਰੱਖ ਦਿੱਤਾ ਤੇ ਮਾਲਣ ਨੂੰ ਪੁੱਛਦਾ, ਤੈਨੂੰ ਹੋਇਆ ਕਿ ਪਹਿਲਾਂ ਤੂੰ ਰੋਈ, ਮੈਨੂੰ ਪਤਾ ਹੈ ਵੀ ਸੱਟ ਵੱਜੀ, ਤੇ ਹੁਣ ਹੱਸਣ ਕਿਉਂ ਲੱਗ ਗਈ ਹੈ? ਕਹਿੰਦੀ, ਰਾਜਨ ਸੱਚੀ ਇਹ ਵੇ ਪਹਿਲਾਂ ਨਹੀਂ ਸੀ ਪਤਾ, ਮੈਂ ਰੋਜ਼ ਤੇਰੀ ਸੇਜ ਤਿਆਰ ਕਰਦੀ ਸਾਂ, ਤੇ ਜਦੋਂ ਅੱਜ ਮੈਂ ਲੇਟੀ, ਤੁਸੀਂ ਮੈਨੂੰ ਮਾਰਿਆ, ਰੋਈ ਇਸ ਕਰਕੇ ਸਾਂ ਮੈਨੂੰ ਪੀੜ ਬਹੁਤ ਹੋਈ, ਤੇਰੇ ਆ ਚਾਬੁਕ ਨਾਲ ਬਹੁਤ ਦਰਦ ਹੋਈ। ਹੱਸੀ ਕਿਉਂ? ਕਹਿਣ ਲੱਗੀ ਮੈਂ ਹੱਸੀ ਇਸ ਕਰਕੇ ਆ ਕਿ ਮੈਂ ਅੱਜ ਥੋੜ੍ਹੇ ਜਿਹੇ ਸਮੇਂ ਲਈ ਲੇਟੀ ਹਾਂ ਤੇ ਮੈਨੂੰ ਇੰਨੀ ਮਾਰ ਪਈ ਹੈ, ਤੇ ਤੂੰ ਰੱਬ ਨੂੰ ਭੁਲਾ ਕੇ ਰੋਜ਼ ਸੇਜ ਮਾਰਨਾ, ਕੱਲ੍ਹ ਨੂੰ ਤੇਰਾ ਕੀ ਬਣੇਗਾ।